Punjab ਦੀ ਨੌਜਵਾਨ ਪੀੜ੍ਹੀ ਲਗਾਤਾਰ ਬਾਹਰ ਦਾ ਰੁਖ ਕਰ ਰਹੀ ਹੈ ਚੰਗੇ ਭਵਿੱਖ ਦੇ ਵਾਸਤੇ, ਪਰ ਕਈ ਨੌਜਵਾਨ ਮੁੰਡੇ ਕੁੜੀਆਂ ਦੇ ਨਾਲ ਬਾਹਰ ਜਾ ਕੇ ਕੁਝ ਅਜਿਹੇ ਹਾਦਸੇ ਵਾਪਰ ਜਾਂਦੇ ਨੇ ਕਿ ਮਾਪੇ ਰੋਂਦੇ ਕੁਰਲਾਉਂਦੇ ਰਹਿ ਜਾਂਦੇ ਨੇ। ਸੰਗਰੂਰ ਜ਼ਿਲ੍ਹੇ ਦੀ ਤਹਿਸੀਲ ਮੂਨਕ ਦੇ ਪਿੰਡ ਮੰਡਵੀ ਦਾ ਨੌਜਵਾਨ ਕਰਨਦੀਪ ਸਿੰਘ, ਜੋ ਕਿ ਕਈ ਦਿਨਾਂ ਤੋਂ ਅਮਰੀਕਾ ਦੇ ਓਰੇਗਨ ਸੂਬੇ ਦੇ ਸੈਲਮ ਸ਼ਹਿਰ ਦੇ ਵਿੱਚੋਂ ਗੁੰਮ ਹੋ ਗਿਆ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਕਰਨਦੀਪ ਦੇ ਨਾਲ ਆਖਰੀ ਵਾਰ ਅੱਠ ਤਰੀਕ ਨੂੰ ਫੋਨ ਤੇ ਵੀਡੀਓ ਕਾਲ ਰਾਹੀਂ ਗੱਲਬਾਤ ਹੋਈ। ਉਸ ਤੋਂ ਬਾਅਦ ਉਸ ਦਾ ਫੋਨ ਲਗਾਤਾਰ ਸਵਿਚ ਆਫ ਆ ਰਿਹਾ, ਜਿਸ ਤੋਂ ਬਾਅਦ ਪੂਰਾ ਪਰਿਵਾਰ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹੈ।
ਚਰਨਜੀਤ ਸਿੰਘ ਜੀ, ਮੰਡਵੀ।
ਕਿਹੜਾ ਪਿੰਡ ਹੈ ਜੀ? ਇਹ ਤੁਹਾਡਾ ਬੇਟਾ ਕਿੱਥੇ, ਕਿਹੜੀ ਕੰਟਰੀ ਗਿਆ ਸੀ?
ਅਮਰੀਕਾ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਢਾਈ ਸਾਲ ਹੋ ਗਏ ਨੇ ਤਕਰੀਬਨ।
ਅਹ ਹੁਣ ਤੁਹਾਡੀ ਕਿੰਨਾ ਟਾਈਮ ਹੋ ਗਿਆ ਜੀ ਗੱਲ ਹੋਈ?
ਸਾਡੀ ਵੈਸੇ ਤਾਂ ਪਹਿਲਾਂ ਹਰ ਰੋਜ਼ ਹੁੰਦੀ ਰਹਿੰਦੀ, ਹੁਣ ਅੱਠ ਤਰੀਕ ਤੋਂ ਨਹੀਂ ਹੋ ਰਹੀ।
ਵੀਡੀਓ ਕਾਲ ਵਗੈਰਾ ਆ ਰਹੀ ਹੈ ਕੋਈ?
ਹਾਂਜੀ, ਆ ਰਹੀਆਂ ਹੁਣ।
ਹੁਣ ਆ ਰਹੀਆਂ ਨੇ ਕੋਈ?
ਨਹੀਂ, ਹੁਣ ਕੋਈ ਨਹੀਂ ਆ ਰਹੀ, ਪਹਿਲਾਂ ਆ ਰਹੀਆਂ।
ਉੱਥੋਂ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ?
ਕਾਰਵਾਈ ਦੇਖੋ ਜੀ ਕਰ ਰਹੇ ਨੇ, ਬਾਕੀ ਹਾਲੇ ਕੋਈ ਪਤਾ ਨਹੀਂ ਲੱਗ ਰਿਹਾ ਜੀ। ਤੇ
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਭਾਰਤ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਉਹਦੀ ਆਪਣਾ ਭਾਲ ਕੀਤੀ ਜਾਏ ਜੀ, ਜਿਵੇਂ ਵੀ ਹੈ ਵੀ ਆਪਣਾ ਪਤਾ ਲੱਗੇ ਜੀ ਸਾਨੂੰ ਕਿ ਸਾਡਾ ਬੇਟਾ ਕਿੱਥੇ ਹੈ ਜੀ।
ਕਰਨ ਤੋਂ ਬਾਅਦ ਤੁਹਾਡੀ ਕੋਈ ਕਮਾਈ ਦਾ ਸਾਧਨ ਹੈਗਾ ਜੀ?
ਨਹੀਂ ਜੀ, ਸਾਡਾ ਕੋਈ ਸਾਧਨ ਨਹੀਂ ਗਾ ਜੀ। ਪੈਲੀ ਹੈਗੀ ਸੀ, ਵੇਚ ਵੱਟ ਕੇ ਅਸੀਂ ਉਹਦੇ ਤੇ ਲਾਈ ਸੀ, ਉਹਨੂੰ ਬਾਹਰ ਭੇਜਿਆ ਸੀ, ਉਹਦੇ ਸਿਰ 'ਤੇ ਸੀ ਸਾਰਾ ਕੁਛ।
ਪਿੰਡ ਮੰਡਵੀ ਹੈ ਜੀ।
ਅਹ ਕਿਹੜਾ ਬੱਚਾ ਅਹ ਗਿਆ ਸੀ ਜੀ ਉੱਥੇ ਫੋਰਨ ਕੰਟਰੀ?
ਤੇ ਬੱਚਾ ਇਹਨਾਂ ਦਾ ਜੀ ਗਿਆ ਸੀ ਜੀ ਕਰਨਵੀਰ ਸਿੰਘ ਜੀ,
ਸਨ ਆਫ ਕੀ?
ਚਰਨਜੀਤ ਸਿੰਘ ਜੀ, ਮੰਡਵੀ ਤੋਂ ਜੀ।
ਪਿੰਡ ਕਿਹੜੇ ਤੋਂ ਹੈ ਜੀ? ਕਿੰਨਾ ਟਾਈਮ ਹੋ ਗਿਆ ਜੀ ਗਿਆ ਨੂੰ?
ਢਾਈ ਸਾਲ ਹੋ ਗਏ ਨੇ ਗਏ ਨੂੰ ਜੀ। ਤੇ ਹੁਣ ਉੱਥੇ ਇਹਨਾਂ ਦਾ ਕੋਈ ਇੱਥੇ ਕਮਾਈ ਦਾ ਸਾਧਨ ਨਹੀਂ ਸੀ ਜੀ, ਵਿਚਾਰਾ ਸਾਰਾ ਕੁਝ ਵੇਚ ਵੱਟ ਕੇ ਉੱਥੇ ਗਿਆ ਜੀ। ਹੁਣ ਉੱਥੇ ਜਾ ਕੇ ਕੋਈ ਪਤਾ ਨਹੀਂ ਲੱਗ ਰਿਹਾ ਜੀ।
ਕਿੰਨੇ ਟਾਈਮ ਤੋਂ ਕਾਲ ਜਾਂ ਵੀਡੀਓ ਕਾਲ ਨਹੀਂ ਆ ਰਹੀ?
ਇਹਨਾਂ ਦੀ ਅੱਠ ਤਰੀਕ ਤੋਂ ਜੀ।
ਉੱਥੇ ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ?
ਕਾਰਵਾਈ ਤੇ ਕੋਈ ਚੱਲਦੀ ਹੋਈ ਪਈ ਜੀ, ਅਜੇ ਕੋਈ ਇਹਨਾਂ ਨੂੰ ਪੱਕਾ ਪਤਾ ਨਹੀਂ ਲੱਗਦਾ ਪਿਆ ਜੀ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਨੇ ਆ ਵੀ ਭਾਵੇਂ ਕਿਵੇਂ ਵੀ ਹੈ ਇਹਨਾਂ ਦਾ ਬੱਚਾ ਇਹਨਾਂ ਦੇ ਹੱਥੀਂ ਦਿੱਤਾ ਜਾਏ ਜੀ।
ਮੇਰਾ ਨਾਮ ਸਿੰਦਰ ਸਿੰਘ ਹੈ ਜੀ, ਪਿੰਡ ਮੰਡਵੀ ਜੀ।
ਕਿਹੜਾ ਪਿੰਡ ਹੈ ਤੁਹਾਡਾ? ਅਹ ਜਿਹੜਾ ਇਹਨਾਂ ਦਾ ਬੱਚਾ ਗਿਆ ਹੋਇਆ ਹੈ, ਅਮਰੀਕਾ ਗਿਆ ਸੀ ਉਹ, ਅਹ ਕਿੰਨਾ ਟਾਈਮ ਹੋ ਗਿਆ ਉਹਨੂੰ ਗਏ?
ਹਾਂਜੀ, ਉਹਨੂੰ ਢਾਈ ਸਾਲ ਹੋ ਗਏ ਨੇ ਗਿਆ ਨੂੰ ਜੀ।
ਇਹ ਕਿੰਨੇ ਟਾਈਮ ਤੋਂ ਗੱਲਬਾਤ ਕਰ ਰਹੀ ਹੈ?
ਪਹਿਲਾਂ ਤਾਂ ਜੀ ਡੇਲੀ ਉਹ ਗੱਲਬਾਤ ਹੁੰਦੀ ਸੀ ਸਵੇਰ ਸ਼ਾਮ, ਬਾਕੀ ਆ ਅੱਠ ਤਰੀਕ ਤੋਂ ਬਾਅਦ ਕੋਈ ਵਿਚਾਰ ਉਹਦਾ ਬੱਚੇ ਦਾ ਫੋਨ ਨਹੀਂ ਆਇਆ ਜੀ ਤੇ ਫੋਨ ਬੰਦ ਹੀ ਆਉਣ ਡਿਆ ਜੀ। ਕੋਈ ਉਸ ਤੋਂ ਬਾਅਦ ਰਿਪਲਾਈ ਨਹੀਂ ਆਇਆ। ਅਸੀਂ ਬਾਬਾ ਸਾਰੇ ਫੋਨ ਕਰਦੇ ਰਹੇ ਹਾਂ, ਬਾਕੀ ਜਵਾਬ ਨਹੀਂ ਜੀ ਕੋਈ ਆਇਆ, ਫੋਨ ਬੰਦ ਹੀ ਆਉਣ ਡਿਆ ਜੀ।
ਉੱਥੋਂ ਦਾ ਪ੍ਰਸ਼ਾਸਨ ਕੋਈ ਕਾਰਵਾਈ ਕਰ ਰਿਹਾ?
ਲੱਗੇ ਤਾਂ ਹੈ ਨਾ ਜੀ ਭਾਲਣ, ਪਰ ਸਾਨੂੰ ਕੋਈ ਏਡਾ ਵੀ ਲੱਗਦਾ ਨਹੀਂ ਜੀ ਵੀ ਕੋਈ ਜਿਵੇਂ ਇੰਨੇ ਦਿਨ ਹੋ ਗਏ ਨੇ ਸਾਨੂੰ ਕੋਈ ਜਵਾਬੀ ਕਾਰਵਾਈ 'ਚ ਕੁਛ ਮਿਲਿਆ ਨਹੀਂ ਜੀ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ?
ਸਾਡੀ ਭਾਰਤ ਸਰਕਾਰ ਅੱਗੇ ਇਹੀ ਹੈ ਮੰਗ ਹੈ ਜੀ, ਬੇਨਤੀ ਹੈ ਜੀ ਵੀ ਸਾਡੇ ਬੱਚੇ ਨੂੰ ਭਾਲਿਆ ਜਾਵੇ, ਵੀ ਉਹਨੂੰ ਜਿਵੇਂ ਵੀ ਹੈ ਸਾਡੇ ਮਤਲਬ ਵਿੱਚ ਲਿਆਂਦਾ ਜਾਏ, ਵੀ ਇਹ ਸਾਡੀ ਇਹ ਗੁਜ਼ਾਰਿਸ਼ ਹੈ ਭਾਰਤ ਸਰਕਾਰ ਅੱਗੇ ਵੀ ਬੱਚੇ ਦੀ ਭਾਲ ਕੀਤੀ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਬੱਚੇ ਦਾ ਕੀ ਨਾਂ ਹੈ?
ਕਰਨਦੀਪ ਸਿੰਘ ਜੀ।
ਕੋਈ ਕਮਾਈ ਦਾ ਸਾਧਨ ਹੈਗਾ ਪਿੱਛੇ ਉਹਨਾਂ ਦਾ?
ਨਹੀਂ ਜੀ, ਬਸ ਢਾਈ ਕਿੱਲੇ ਜ਼ਮੀਨ ਸੀ ਜੀ, ਉਹ ਹੀ ਵੇਚ ਕੇ ਇਹਨਾਂ ਘੱਲਿਆ ਸੀ ਤੇ ਹੁਣ ਕੋਈ ਕਮਾਈ ਦਾ ਸਾਧਨ ਨਹੀਂ। ਉਹ ਮਤਲਬ ਸਾਰਾ ਹੀ ਠੱਪ ਹੋ ਗਿਆ ਜੀ। ਉਸੇ ਸਿਰ ਤੇ ਹੀ ਇਹ ਘਰ ਚੱਲਦਾ ਸੀ ਪਹਿਲਾਂ, ਉਹ ਵੇਚ ਕੇ ਹੁਣ ਬੱਚੇ ਤੇ ਲਾ ਬੈਠੇ ਨੇ।
ਖੈਰ, ਹੁਣ ਪੀੜਤ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚੇ ਦੀ ਭਾਲ ਕੀਤੀ ਜਾਵੇ, ਕਿਉਂਕਿ ਇਸ ਗੱਲ ਨੂੰ ਲੈ ਕੇ ਪਰਿਵਾਰ ਕਾਫੀ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਤੇ ਆਪਣੇ ਬੱਚੇ ਦੇ ਨਾਲ ਗੱਲ ਕਰਨ ਤੋਂ ਤਰਸਿਆ ਹੋਇਆ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।